ਪ੍ਰਸੰਗ ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ ਦਾ ਨਾਮ ਬਾਬਾ ਬੁੱਢਾ ਕਿਉਂ ਪਿਆ? ਆਓ ਆਪਾਂ ਸਾਰੇ ਇਤਿਹਾਸ ਵਿੱਚ ਜਾਣਦੇ ਹਾਂ। ਜਦੋਂ ਬਾਬਾ ਬੁੱਢਾ ਜੀ 15 ਕੁ ਸਾਲ ਦੇ ਸਨ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਪਹਿਲੀ ਵਾਰ ਮਿਲੇ, ਤਾਂ ਇਹਨਾਂ ਦੇ ਜਿਹੜੇ ਵਿਚਾਰ ਸੀ, ਵੱਡਿਆਂ ਵਾਲੇ ਸਨ। ਬੁੱਢੇ ਤੋਂ ਭਾਵ ਹੁੰਦਾ ਹੈ ਵੱਡਾ ਬਜ਼ੁਰਗ, ਜਿਹਦੇ ਉਮਰ ਦਾ ਤਜਰਬਾ ਜ਼ਿਆਦਾ ਹੋਵੇ। ਇਹ 15 ਕੁ ਸਾਲ ਦੀ ਉਮਰ ਸੀ ਬਾਬਾ ਬੁੱਢਾ ਜੀ ਦੀ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲੇ। ਤਾਂ ਬਾਬਾ ਬੁੱਢਾ ਜੀ ਦੇ ਵਿਚਾਰ ਸੁਣ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਅੱਜ ਤੋਂ ਤੇਰਾ ਨਾਮ ਬਾਬਾ ਬੁੱਢਾ ਹੈ, ਕਿ ਉਮਰ ਤੇਰੀ 15 ਕੁ ਸਾਲ ਦੀ ਹੈ, ਪਰ ਤੇਰੇ ਵਿਚਾਰ ਵੱਡਿਆਂ ਵਾਲੇ ਹਨ। ਜਦੋਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਜੋਤੀ ਜੋਤ ਸਮਾ ਗਏ, ਤਾਂ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ, ਉਹਨਾਂ ਦੇ ਸਮੇਂ ਅਕਬਰ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਦਰਬਾਰ ਵਿੱਚ ਆਇਆ, ਤਾਂ ਜਦੋਂ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਿਆ, ਪੁੱਛਣ ਲੱਗਾ ਕਿ ਇਸ ਪ੍ਰਸ਼ਾਦੇ ਵਿੱਚੋਂ ਮੈਨੂੰ ਬੜਾ ਹੀ ਆਨੰਦ ਆਇਆ। ਮੈਂ 36 ਪ੍ਰਕਾਰ ਦਾ ਭੋਜਨ ਖਾਂਦਾ, ਉਹਦੇ ਵਿੱਚੋਂ ਮੈਨੂੰ ਆਨੰਦ ਨਹੀਂ ਆਉਂਦਾ। ਤਾਂ ਫਿਰ ਖੁਸ਼ ਹੋ ਕੇ ਅਕਬਰ ਨੇ, ਗੁਰਮੁਖ ਪਿਆਰਿਓ, ਜਿੱਥੇ ਬੀੜ ਬਾਬਾ ਬੁੱਢਾ ਜੀ ਦੀ ਹੈ, ਉਹ ਜ਼ਮੀਨ ਗੁਰੂ ਘਰ ਦੇ ਨਾਮ ਅਕਬਰ ਨੇ ਆਪਣੇ ਸਰਕਾਰੀ ਖਜ਼ਾਨੇ ਵਿੱਚੋਂ ਗੁਰੂ ਘਰ ਦੇ ਨਾਮ ਲਗਾ ਦਿੱਤੀ। ਫਿਰ ਹੁਣ ਗੁਰੂ ਅੰਗਦ ਦੇਵ ਮਹਾਰਾਜ ਸੋਚਣ ਲੱਗੇ, ਕਿਸੇ ਦੀ ਜ਼ਿੰਮੇਵਾਰੀ ਕਿਸ ਨੂੰ ਸੌਂਪੀਏ? ਬੜੇ ਗੁਰਸਿੱਖਾਂ ਨੂੰ ਪੁੱਛਿਆ, ਸਾਰਿਆਂ ਦੇ ਆਪੋ ਆਪਣੇ ਖਿਆਲ, ਆਪੋ ਆਪਣੇ ਜਵਾਬ। ਅਖੀਰ ਦੇ ਵਿੱਚ ਵਾਰੀ ਆਈ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ। ਗੁਰੂ ਗਰੀਬ ਨਵਾਜ ਕਹਿਣ ਲੱਗੇ, ਬਾਬਾ ਬੁੱਢਾ ਜੀ, ਜੇਕਰ ਇਹ ਜ਼ਮੀਨ ਤੁਹਾਨੂੰ ਸੌਂਪ ਦਿੱਤੀ ਜਾਵੇ, ਕੀ ਕਰੋਗੇ? ਤਾਂ ਬਾਬਾ ਬੁੱਢਾ ਜੀ ਨੇ ਇੱਕੋ ਸਵਾਲ ਦੇ ਵਿੱਚ ਇਹਦਾ ਜਵਾਬ ਦਿੱਤਾ। ਆਖਣ ਲੱਗਾ ਗੁਰੂ ਗਰੀਬ ਨਵਾਜ, ਮੈਂ ਤਾਂ ਉਹੀ ਕਰੂੰਗਾ ਜੋ ਗੁਰੂ ਨਾਨਕ ਦੇਵ ਮਹਾਰਾਜ ਮੇਰੇ ਤੋਂ ਕਰਾਉਣਗੇ, ਮੇਰੇ ਹੱਥ ਵੱਸ ਨਹੀਂ। ਸੱਚ ਹੈ ਪ੍ਰੇਮੀਓ ਗੱਲ, ਆਪਾਂ ਤਾਂ ਛੇਤੀ ਡੋਲ ਜਾਂਦੇ ਹਾਂ, ਘਬਰਾ ਜਾਂਦੇ ਹਾਂ। ਮੇਰੇ ਹੱਥ ਵੱਸ ਨਹੀਂ ਕਿ ਮੈਂ ਇਹ ਜ਼ਮੀਨ ਦੀ ਕਾਰ ਸੇਵਾ ਕਰਾ ਸਕਾਂ। ਸੋ ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।